ਗੁਰਦਾਸਪੁਰ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਪਿੰਡ ਸੁਲਤਾਨਪੁਰ ਨੇੜੇ ਸਵੇਰੇ ਤੜਕਸਾਰ ਪੰਜ ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਟਿੱਪਰ ਅਗਲਾ ਟਾਇਰ ਫਟਣ ਕਾਰਨ ਦੁਰਘਟਨਾਗ੍ਰਸਤ ਹੋ ਗਿਆ ਤੇ ਸੜਕ ਦੇ ਕਿਨਾਰੇ ਉੱਗੇ ਦੋ ਦਰੱਖਤਾਂ ਵਿੱਚ ਜਾ ਟਕਰਾਇਆ। ਟਿੱਪਰ ਰੇਤ ਨਾਲ ਭਰਿਆ ਹੋਇਆ ਸੀ ਤੇ ਕਿੰਨਾ ਤੇਜ਼ ਹੋਵੇਗਾ, ਇਸ ਦਾ ਅੰਦਾਜ਼ਾ ਇਸ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਦਰੱਖਤਾਂ ਨਾਲ ਟਕਰਾਉਣ ਉਪਰੰਤ ਟਿੱਪਰ ਦੇ ਅਗਲੇ ਹਿੱਸੇ ਦੇ ਪਰਖੱਚੇ ਉੱਡ ਗਏ ਅਤੇ ਉਸ ਵਿੱਚ ਭਰੀ ਕਾਫੀ ਰੇਤ ਖਿੱਲਰ ਗਈ।
ਪਾੜ ਗਿਆ ਜੀ।
ਨਾਂ ਕੀ ਤੁਹਾਡਾ?
ਨਾਂ ਰਣਜੀਤ ਸਿੰਘ।
ਕੌਣ ਚਲਾਉਂਦੇ ਸੀ ਗੱਡੀ?
ਇਹ ਰਣਜੀਤ ਜੀ ਲਾ ਰਿਹਾ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰ ਪੰਜ ਕੁ ਵਜੇ ਦੀ ਗੱਲ ਜੀ।
ਨਹੀਂ ਸਾਰ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋਇਆ।
ਤੇ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਬੰਦੇ, ਗੱਡੀ ਟੁੱਟ ਗਈ, ਹੋਰ ਬੰਦੇ ਤੇ ਚਲੋ ਬਚ ਗਏ।
ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਅ, ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੋਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਹ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਹਾਂ। ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ।
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ ਜੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ ਪੰਜ ਮਨੇਰ ਸਾਰ ਪੰਜ ਵਜੇ ਦਾ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ 'ਚ?
ਨਹੀਂ ਨਹੀਂ, ਸੱਟ ਸੂਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਨੁਕਸਾਨ ਹੋਇਆ ਆਪਸ।
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ? ਹਾਂਜੀ।
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ,
ਹਾਂਜੀ ਹਾਂਜੀ।
ਹੂੰ।
ਸਾਨੂੰ ਨਹੀਂ।
ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲ- ਲੱਦ ਕੇ ਉਹਦੇ
ਹਾਂਜੀ, ਇਹ ਟਰਾਲੀ ਤੇ ਲੋਡ ਕਰਕੇ ਵਾ- ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।